ਬਲਾਗ ਪ੍ਰਧਾਨ ਫਤਿਹਗੜ ਚੂੜੀਆਂ ਇਹ ਅੱਜ ਆਪਾਂ ਜਿਹੜੇ ਸਾਥੀ ਸਾਡੇ ਸਾਰੇ ਇਕੱਠੇ ਹੋਏ ਹਨ ਬੜੇ ਹੀ ਗੰਭੀਰ ਮੁੱਦੇ ਤੇ ਇਹ ਵਿਚਾਰ ਕਰਨ ਇੱਥੇ ਇਕੱਠ ਹੋਇਆ ਹੈ ਜਿਸ ਤਾਕੇ ਬੜੇ ਦਿਨਾਂ ਤੋਂ ਅਖਬਾਰਾਂ ਵਿੱਚ ਪ੍ਰਿੰਟ ਮੀਡੀਆ ਵਿੱਚ ਇਹ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਬਲਾਗ ਦੇ ਅਫਸਰ ਜਿਹੜੇ ਆ ਉਹ ਮਨਮਾਨੀਆਂ ਕਰ ਰਹੇ ਹਨ ਜੋ ਕਿ ਸਰਾਸਰ ਝੂਠ ਹੈ ਨਿੰਦਣਯੋਗ ਹੈ ਸਾਡੇ ਫਤਿਹਗੜ ਚੂੜੀਆਂ ਦੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਦਾ ਅਕਸ ਖਰਾਬ ਕੀਤਾ ਜਾ ਰਿਹਾ ਹੈ ਜਿਸ ਦੀ ਕੇ ਪੂਰੀ ਹੀ ਕੋਹ ਹੋਣੀ ਚਾਹੀਦੀ ਹੈ ਜਾਂਚ ਹੋਣੀ ਚਾਹੀਦੀ ਹੈ ਨਿਰਹਾਤਾਰ ਜਿਹੜੇ ਝੂਠੇ ਇਲਜ਼ਾਮਾਂ ਤੋਂ ਇਹ ਨੂੰ ਗਰੇਜ ਕਰਨਾ ਚਾਹੀਦਾ ਇਹੋ ਜੇ ਕਰਮਚਾਰੀਆਂ ਨੂੰ ਇਹਨਾਂ ਦੀ ਪੂਰੀ ਜੜੀ ਆ ਉਹ ਉਹ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਇਹ ਮਾਨਹਾਨੀ ਦਾ ਇਸ ਬੰਦਾ ਹੈ ਕਿਸੇ ਦੀ ਇੱਜ਼ਤ ਖਰਾਬ ਕਰਨੀ ਬਹੁਤ ਮਾੜੀ ਗੱਲ ਹੈ ਪਹਿਲਾਂ ਤੱਥਾਂ ਨੂੰ ਖੋਖ ਲਿਆ ਜਾਵੇ ਫਿਰ ਹੀ ਉਸ ਦੇ ਉਹਦੇ ਵਿੱਚ ਕੋਈ ਵਿਚਾਰ ਦਿੱਤਾ ਜਾਵੇ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਜੇ 100 ਟੀਚਰ ਹਨ ਉਹਦੇ ਵਿੱਚੋਂ 90% ਜਿਹੜੇ ਟੀਚਰ ਆ ਉਹ ਲੇਡੀ ਟੀਚਰ ਹਨ ਜਿਨ੍ਹਾਂ ਨੇ ਇਸ ਕਰਮਚਾਰੀ ਦੇ ਹੱਕ ਵਿੱਚ ਕੋਈ ਵੀ ਆਵਾਜ਼ ਨਹੀਂ ਉਠਾਈ ਜਿਸ ਤੋਂ ਇਹ ਸਾਬਤ ਹੁੰਦਾ ਹੈ ਕਿ ਸਾਰਾ ਸਰ ਝੂਠਾ ਪੂੜ ਪ੍ਰਚਾਰ ਹੈ ਜਸਿੰਦਰ ਸਿੰਘ ਪੀਡੀਡੀ ਵਿਆਪਕ ਸਰਕਾਰੀ ਪ੍ਰਾਇਮਰੀ ਸਕੂਲ ਚਤੌਰਗੜ੍ਹ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜੋ ਵੀ ਇਹ ਵਰਤਾਰਾ ਵਰਤ ਰਿਹਾ ਬਹੁਤ ਗਲਤ ਗੱਲ ਹੈ ਜੋ ਕਿ ਮੈਡਮ ਵੱਲੋਂ ਇਲਜ਼ਾਮ ਲਗਾਏ ਗਏ ਉਹ ਪਹਿਲਾਂ ਉਹਦਾ ਪ੍ਰੂਫ ਹੋਣਾ ਚਾਹੀਦਾ ਕਿਉਂਕਿ ਕਿਸੇ ਦੇ ਅਕਸ ਨੂੰ ਖਰਾਬ ਕਰਨਾ ਜਿਹੜਾ ਵਾ ਇਹ ਬਹੁਤ ਮਾੜੀ ਗੱਲ ਆ ਇਹ ਮੈਂ ਇਹ ਦੇ ਰੱਖੂਗਾ ਕਿ ਇਸ ਤੋਂ ਪਹਿਲਾਂ ਇਹਨਾਂ ਨੂੰ ਬੈਠ ਕੇ ਜਿਹੜੀ ساری ਗੱਲ ਕਰਨੀ ਜਿਹੜੀ ਕਿ ਕੋਈ ਇਦਾਂ ਦਾ ਮਸਲਾ ਨਹੀਂ ਹੁੰਦਾ ਵੀ ਜਿਹੜਾ ਹੱਲ ਨਾ ਹੋ ਸਕਦਾ ਹੋਵੇ ਉਹਨਾਂ ਨੂੰ ਇਹ ਤੱਕ ਨਹੀਂ ਸੀ ਜਾਣਾ ਚਾਹੀਦਾ ਉਹਨਾਂ ਨੇ ਗਲਤ ਕੀਤਾ ਤਾਂ ਮੈਂ ਬੀਬੀ ਸਾਹਿਬ ਜਿਹੜਾ ਸਿੱਖ ਸਾਹਿਬ ਨੂੰ ਬੇਨਤੀ ਕਰਦਾ ਇਹ ਸਾਡੇ ਵੀਪ ਸਾਬ ਜਿਹੜੇ ਵਧੀਆ ਬਹੁਤ ਵਧੀਆ ਕੰਮ ਕਰ ਰਹੇ ਆ ਕਿਸੇ ਦੀ ਤੀਜੇ ਦੀ ਕੁਛ ਕਹਿਦਨੀ ਹੈਗੀ ਅਸੀਂ ਇਹਨਾਂ ਦੇ ਨਾਲ ਆ ਤੇ ਅਸੀਂ ਇਹਨਾਂ ਦੇ ਹੱਕ ਵਿੱਚ ਇੱਥੇ ਇਕੱਠੇ ਹੋਏ ਆ ਤੇ ਬੇਨਤੀ ਕਰਦੇ ਕਿ ਇਹਨਾਂ ਦੇ ਡਿਜੀਟਲ ਪਾਵਰ ਜਿਹੜੇ ਕਿਤੇ ਨਾ ਚੇਂਜ ਕੀਤੇ ਜਾਣ ਤੇ ਇੱਥੇ ਬਲਾਕ ਚ ਰੱਖਿਆ ਜਾਵੇ ਧੰਨਵਾਦ ਅਸੀਂ ਉੱਤੇ ਅਧਿਕਾਰੀਆਂ ਸਾਹਿਬ ਤੋਂ ਮੰਗ ਕਰਦੇ ਆ ਕਿ ਜੋ ਵੀ ਬੀਪੀਓ ਸਾਹਿਬ ਖਿਲਾਫ ਮਤਲਬ ਕੂੜ ਪ੍ਰਚਾਰ ਹੋਇਆ ਬਲਾਕ ਦੇ ਵਿੱਚ ਠੀਕ ਹੈ ਜੀ ਉਹ ਉਹ ਬਿਲਕੁਲ ਸਰਾਸਰ ਗਲਤ ਹੈ ਤੇ ਸਾਡੇ ਬੀਪੀਓ ਸਾਹਿਬ ਦੀ ਇੱਥੋਂ ਨਾਮ ਬਲੀ ਕੀਤੀ ਜਾਵੇ ਉਹਨਾਂ ਦੇ ਡੀਡੀ ਪਾਵਾ ਨਾਮ ਵਾਪਸ ਲਿਆ ਜਾਂ ਸਾਰਾ ਬਲਾਕ ਉਹਨਾਂ ਦੇ ਨਾਮ ਦੇ ਅੱਜ ਅਸੀਂ ਅਲੀ ਹਾਲ ਵਿਖੇ ਬੀਪੀਓ ਫਰਦਰਗੜ ਚੂੜੀਆਂ ਜਿਹਦੇ ਹੱਕ ਵਿੱਚ ਖੜੇ ਆਂ ਔਰ ਇਸ ਚੀਜ਼ ਦੀ ਵਿਰੋਧਤਾ ਕਰਦੇ ਆਂ ਕਿ ਜਿਸ ਵੀ ਕਰਮਚਾਰੀ ਨੇ ਬੀਪੀਓ ਸਾਹਿਬ ਦੇ ਖਿਲਾਫ ਅਨੁਸ਼ਾਸਨ ਭੰਗ ਕੀਤਾ ਹੈ ਜਾਂ ਉਹਨਾਂ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਅਸੀਂ ਉਸ ਦੀ ਵਿਰੋਧਤਾ ਕਰਦੇ ਹਾਂ ਬੀਪੀਓ ਸਾਹਿਬ ਪੂਰੀ ਇਮਾਨਦਾਰੀ ਨਾਲ ਫਰਗੜ ਚੂੜੀਆਂ ਦਾ ਕੰਮ ਕਰ ਰਹੇ ਹਨ ਔਰ ਇਹ ਉਹਨਾਂ ਨੇ ਹਰ ਇੱਕ ਨੂੰ ਵਿਸ਼ਵਾਸ ਵਿੱਚ ਲਿਆ ਹੈ ਸਾਨੂੰ ਆਪਣੇ ਭੈਣ ਭਰਾ ਵਾਂਗੂ ਰੱਖਿਆ ਹੈ ਇਹ ਇਹ ਨਹੀਂ ਕਿ ਕੋਈ ਉੱਠ ਕੇ ਕਹੇ ਕਿ ਮੇਰੇ ਖਿਲਾਫ ਆ ਕੋਈ ਗੱਲ ਹੋਈ ਹੈ ਇਸ ਤਰ੍ਹਾਂ ਸਾਰ ਗਲਤ ਹੈ ਅਸੀਂ ਚੌਣੇ ਉੱਚ ਅਧਿਕਾਰੀਆਂ ਕੋਲ ਮੰਗ ਕਰਦੇ ਹਾਂ ਕਿ ਸਾਡੇ ਬੀਪੀਓ ਸਾਹਿਬ ਨੂੰ ਫਰਗੜ ਚੂੜੀਆਂ ਦੇ ਹੀ ਚਾਰਜ ਦਿੱਤੇ ਰਹਿਣ ਔਰ ਅਸੀਂ ਜਿਹੜੇ ਕਰਮਚਾਰੀ ਉਹਨਾਂ ਦੇ ਵਿਰੋਧਤਾ ਦੇ ਵਿੱਚ ਉਹਨਾਂ ਦਾ ਅਕਸ ਖਰਾਬ ਕਰਨ ਲਈ ਮੈਂ ਉਹਨਾਂ ਦਾ ਵੀ ਨਹੀਂ ਕਹਿੰਦਾ ਮੈਂ ਕਹਿੰਦਾ ਫਤਿਹਗੜ ਚੂੜੀਆਂ ਦੇ ਬਲਾਕ ਦਾ ਐਜੂਕੇਸ਼ਨ ਦਾ ਜਿਹੜਾ ਵਾ ਅਕਸ ਖਰਾਬ ਕੀਤਾ ਅਸੀਂ ਉੱਚ ਅਧਿਕਾਰੀਆਂ ਕੋਲ ਮੰਗ ਕਰਦੇ ਹਾਂ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਧੰਨਵਾਦ ਮੈਂ ਰਜੀਵ ਸ਼ਰਮਾ ਈਟੀਯੂ ਅਧਿਆਪਕ ਯੂਨੀਅਨ ਫਤਿਹਗੜ ਚੂੜੀਆਂ ਵੱਲੋਂ ਅੱਜ ਅਸੀਂ ਅਲੀਵਾਲ ਵਿਖੇ ਸਾਰੇ ਇਕੱਠੇ ਹੋਏ ਹਾਂ ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਸਾਡੇ ਬਲਾਕ ਵਿੱਚ ਇੱਕ ਭ੍ਰਿਸ਼ਟ ਅਧਿਆਪਕ ਜਿਹੜੇ ਆ ਜਿਹੜੇ ਗਰੰਟਾ ਲਈ ਉਹਨਾਂ ਨੇ ਸਹੀ ਵਰਤੋਂ ਕੀਤੀ ਤੇ ਬੀਪੀਓ ਸਾਹਿਬ ਨੇ ਉਹਨਾਂ ਕੋਲੋਂ ਸਾਰੇ ਰਿਕਾਰਡ ਦੀ ਮੰਗ ਕੀਤੀ ਉਸ ਤੇ باوجود ਉਹਨਾਂ ਨੇ ਰਿਕਾਰਡ ਵਿਖਾਉਣ ਦੀ ਜਗ੍ਹਾ ਬੀਪੀਓ ਸਾਹਿਬ ਦੀ ਬਦਨਾਮੀ ਕਰਨੀ ਸ਼ੁਰੂ ਕਰ ਦਿੱਤੀ ਜਗ੍ਹਾ-ਜਗ੍ਹਾ ਤੇ ਤੇ ਇਸ ਤਰ੍ਹਾਂ ਸਾਡੇ ਬੀਪੀਓ ਸਾਹਿਬ ਬਹੁਤ ਇਮਾਨਦਾਰ ਹਨ ਉਹਨਾਂ ਦਾ ਜਿਹੜਾ ਅਕਸਾ ਬਹੁਤ ਖਰਾਬ ਹੋਇਆ ਉਹਨਾਂ ਦੇ ਅਕਸ ਨੂੰ ਬਹੁਤ ਟਾਹ ਲੱਗੀ ਹੈ ਤੇ ਸਾਡੇ ਬਲੱਗ ਦੀ ਹਰ ਜਗ੍ਹਾ ਬਦਨਾਮੀ ਹੋ ਰਹੀ ਹੈ ਇਸ ਲਈ ਅੱਜ ਅਸੀਂ ਸਾਰੇ ਟੀਚਰਾਂ ਨੇ ਮਿਲ ਕੇ ਅਲੀਵਾਲ ਵਿਖੇ ਉਸ ਅਧਿਆਪਕ ਦਾ ਤੇ ਉਹਦੇ ਸਾਥੀ ਕਰਮਚਾਰੀਆਂ ਦਾ ਜਿਹੜੇ ਉਹਦਾ ਸਾਥ ਦੇ ਰਹੇ ਆ ਉਹ ਜਦ ਕਿ ਉਹ ਜਿਹੜੇ ਫਰਦੇਗੜ ਚੂੜੀਆਂ ਬਲਾਕ ਦੇ ਨਹੀਂ ਹਨ ਉਹਨਾਂ ਦਾ ਆਪਾਂ ਪਤਲਾ ਪੂਕਿਆ ਵਿਰੋਧ ਦੇ ਵਿੱਚ ਤੇ ਬਦਦੇ ਵਿਰੋਧ ਦੇ ਨਾਰੇਬਾਜ਼ੀ ਕੀਤੀ ਹੈ ਤੇ ਅਸੀਂ ਉੱਚ ਅਧਿਕਾਰੀਆਂ ਤੋਂ ਤੇ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬਾ ਤੋਂ ਉਮੀਦ ਕਰਦੇ ਹਾਂ ਕਿ ਸਾਨੂੰ ਇਨਸਾਫ਼ ਮਿਲੇਗਾ ਤੇ ਬੀਪੀਓ ਸਾਹਿਬ ਨੂੰ ਬਲਾਕ ਫਰਦੇਗੜ ਚੂੜੀਆਂ ਵਿੱਚ ਹੀ ਰਹਿਣ ਦਿੱਤਾ ਜਾਵੇ ਇਹਨਾਂ ਦੀਆਂ ਪਾਬਰਾ ਵਾਪਸ ਨਾ ਲਈਆਂ ਜਾਣ ਤੇ ਉਹ ਜਿਹੜੀ ਬੰਦੀ ਕਾਰਵਾਈ ਉਹ ਜਿਹੜੀ ਆਪਣੇ ਕਰਮਚਾਰਨ ਉਹਦੇ ਖਿਲਾਫ ਪੰਦੀ ਕਾਰਵਾਈ ਜਿਹੜੀ ਕਰਕੇ ਉਹਨੂੰ ਬਲਾਕ ਦੇ ਬਾਹਰ ਉਹਦੀ ਬਦਲੀ ਕੀਤੀ ਜਾਏ ਸਾਡੇ ਨਾਲ ਬਲਾਕ ਦੇ 90% ਜਿਹੜੇ ਆਪਣੀਆਂ ਲੇਡੀਜ਼ ਆ ਟੀਚਰ ਬਲਾਕ ਦੇ ਵਿੱਚ ਉਹ ਸਾਡੇ ਨਾਲ ਸਹਿਮਤ ਹਨ ਇਸ ਨਾਲ ਬਲਾਕ ਦਾ ਕੋਈ ਵਿਧਾਪਕ ਨਹੀਂ ਹੈ ਅੱਜ ਐਮੈਨ ਕੱਲ ਅਲੀਵਾਰ ਵੇਖੇ ਬਲਾਕ ਫਤਿਹਗੜ ਚੂੜੀਆਂ ਐਲੀਮੈਂਟਰੀ ਟੀਚਰ ਜੂਨੀਅਰ ਲੋਕ ਤੁਹਾਡੇ ਪਰ ਖਿਲਾਫ ਰੋਸਤਾ ਨਾ ਦਿੱਤਾ ਗਿਆ ਮਤਲਬ ਰੁਕਿਆ ਗਿਆ ਤੇ ਇਹ ਦੋਸ਼ ਲਗਾਏ ਗਏ ਕਿ ਜਿਹੜੇ ਬੀਪੀਓ ਨੇ ਪੂਲਾ ਸਿੰਘ ਉਹਨਾਂ ਨੂੰ ਤੁਸੀਂ ਹਰਾਸਮੈਂਟ ਕਰ ਰਹੇ। ਕੀ ਇਹ ਮਾਮਲਾ? ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੁਖਪ੍ਰੀਤ ਗਿੱਲ ਹਾਂ ਟੀਚਰ ਗਵਰਨਮੈਂਟ ਪ੍ਰਾਇਮਰੀ ਸਕੂਲ ਖੇਰਾ। ਇਹ 2-2.5 ਮਹੀਨੇ ਹੋ ਚੱਲੇ ਨੇ ਇਸ ਗੱਲ ਨੂੰ। ਤੇ ਮੈਂ ਥੋੜਾ ਕਲੀਅਰ ਕਰਨਾ ਚਾਹਾਂਗੀ ਆਪਣੇ ਬੀਪੀਓ ਸਰ ਦੀ ਪਿਕਚਰ ਥੋੜੀ ਜੀ ਜਿਹੜੀ ਨਹੀਂ ਸਾਰਿਆਂ ਨੂੰ ਕਲੀਅਰ ਹੈਗੀ। ਪਿਕਚਰ ਇਹ ਹੈ ਕਿ ਇਹਨਾਂ ਦਾ ਔਰਤਾਂ ਪ੍ਰਤੀ ਜਿਹੜਾ ਰਵੱਈਆ ਹੈ ਉਹ ਗਲਤ ਹੈ। ਸਿੱਧੇ-ਸਿੱਧੇ ਲਫ਼ਜ਼ਾਂ 'ਚ ਵੀ ਔਰਤਾਂ ਪ੍ਰਤੀ ਇਹ ਗਲਤ ਨਿਗਾਹ ਰੱਖਦੇ ਨੇ। ਮੈਂ ਉਸ ਦੇ ਸ਼ਿਕਾਰ ਰਹਿ ਚੁੱਕੀ ਹਾਂ ਇਸ ਕਰਕੇ ਮੈਂ ਬੋਲ ਰਹੀ ਹਾਂ ਤੇ ਮੈਂ ਇਹਨਾਂ ਨੂੰ ਨਹੀਂ ਇਹਨਾਂ ਨਾਲ ਉਹਨਾਂ ਚੀਜ਼ਾਂ ਸਹਿਮਤ ਹੋਈ ਇਸ ਕਰਕੇ ਇਹ ਇਹਨਾਂ ਨੇ ਵਿਵਾਦ ਤੇ ਵਿਵਾਦ ਕੋਤਾਂ ਵਿੱਚ ਗ੍ਰਾਂਟ ਨੂੰ ਲੈ ਕੇ ਕਹਿ ਲਓ ਭਾਵੇਂ ਕੋਈ ਗ੍ਰਾਂਟਾਂ ਨੂੰ ਹੀ ਲੈ ਕੇ ਆਪਾਂ ਚੱਲਦੇ ਹਾਂ ਕੋਈ ਗੱਲ ਨਹੀਂ ਮੈਂ ਤੇ ਮੇਰੇ ਵੱਲੋਂ ਜਿੰਨੀ ਮਰਜ਼ੀ ਇਨਕੁਆਇਰੀ ਕੀਤੀ ਜਾਵੇ ਮੇਰੀ ਸਕੂਲ ਦੇ ਰਿਕਾਰਡ ਦੀ ਹਰ ਚੀਜ਼ ਦੀ ਮੈਂ ਐਵਰੀ ਟਾਈਮ ਰੈਡੀ ਹਾਂ ਇਸ ਇਨਕੁਆਇਰੀ ਲਈ ਕਿਉਂਕਿ ਜੀ ਦਾ ਮਾਮਲਾ ਵੀ ਟਰੈਕ ਨੂੰ ਲੈ ਕੇ ਜੇਡਾਂ ਦੀ ਟਰੈਕ 'ਤੇ ਪੈਸੀ ਆਏ ਤੇ ਯੂਜ਼ ਕਹਿੰਦੇ ਆ ਕਿ ਬੈਡਮਿੰਟਨ ਹੀ ਹੋਵੇ ਉਹ ਸੀ ਸਾਰਾ ਬਾਰ ਬਿਲਕੁਲ ਜੀ ਇਹ ਮੇਰੇ ਵੱਲੋਂ ਕੋਈ ਡਿਮਾਂਡ ਨਹੀਂ ਸੀ ਇਸ ਘਾਟ ਦੀ ਕਹਿ ਲੋ ਵੀ ਇਹ ਤੱਕੇ ਨਾ ਹੀ ਇਹਨਾਂ ਨੇ ਪਾਤੀ ਕਿਉਂਕਿ ਮੈਨੂੰ ਬੈਡਮਿੰਟਨ ਦਾ ਭਾਵੇਂ ABC ਨਹੀਂ ਆਉਂਦਾ ਹੈਗੀ ਉਹ ਟਰੈਕ ਦੀ ਸੀ ਪਰ ਸਾਡੇ BSO ਮੈਡਮ ਜਿਹੜੇ ਬਲੌਕ ਸਪੋਰਟਸ ਅਫਸਰ ਨੇ ਮੈਡਮ ਰੁਪਿੰਦਰ ਕੌਰ ਜੀ ਮੈਨੂੰ ਉਹਨਾਂ ਦੀ ਕਾਲ ਆਉਂਦੀ ਹੈ ਮੈਡਮ ਇਸ ਤਰ੍ਹਾਂ ਇੱਕ 61 ਦੀ ਗ੍ਰਾਂਟ ਹੈ ਹੈਗੀ ਉਹ ਟਰੈਕ ਦੀ ਹੈ ਪਰ ਬਾਕੀ ਜ਼ਿਲ੍ਹਿਆਂ 'ਚ ਵੀ ਇਸ ਬਾਰੇ ਗੱਲ ਚਰਚਾ ਹੋਈ ਹੈ ਕਿ ਆਪਾਂ ਉਹਦੀ ਬੈਡਮਿੰਟਨ ਕੋਰਟ ਬਣਾ ਸਕਦੇ ਆ ਤੇ ਤੁਸੀਂ ਬਣਾ ਲਓ ਮੇਰੇ ਵੱਲੋਂ ਇੱਥੇ ਸਹਿਮਤੀ ਵੈਸੇ ਨਹੀਂ ਮੈਂ ਆਪਣੀ ਪ੍ਰਗਟਾਈ ਕਿਉਂਕਿ ਮੈਨੂੰ ਕੋਈ ਬੈਡਮਿੰਟਨ ਦਾ ABC ਨਹੀਂ ਆਉਂਦਾ ਨਾ ਮੈਂ ਕੋਈ ਸਪੋਰਟਸ ਐਕਸਪਰਟ ਆ ਤੇ ਮੇਰੇ ਵੱਲੋਂ ਮੈਡਮ ਕੋਈ ਇਸ ਚੀਜ਼ ਤੇ ਕੋਈ ਸਹਿਮਤੀ ਨਹੀਂ ਸੀ ਮੈਂ ਮੇਰੀ ਹੈਗੀ ਤੁਸੀਂ ਮੈਂ ਹਮਨੇ ਫਿਰ ਵੀ ਕਿਹਾ ਵੀ ਨਹੀਂ ਤੁਸੀਂ ਬੜੇ ਐਕਟਿਵ ਹੋ ਹਰ ਕੰਮ ਦਾ ਡੇ ਸਕੂਲ ਦਾ ਨੰਬਰ ਹਰ ਹਰ ਕੰਮ ਤੁਸੀਂ ਤੁਹਾਡਾ ਸਕੂਲ ਨੰਬਰ 1 ਤੇ ਆ ਭਾਵੇਂ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਹੋਣ ਭਾਵੇਂ ਜਿਹੜੀ ਮਰਜ਼ੀ ਹੋਣ ਤੁਸੀਂ ਕਰ ਸਕਦੇ ਹੋ ਹੋਰ ਨਹੀਂ ਮੈਨੂੰ ਲੱਗਦਾ ਵੀ ਕੋਈ ਸਕੂਲ ਕਰ ਸਕਦਾ ਤੁਸੀਂ ਇਹ ਨੂੰ ਖਰਚ ਲਓ ਕੋਈ ਗੱਲ ਨਹੀਂ ਮੈਂ ਤੁਹਾਡੀ ਹੈਲਪ ਕਰਾਂਗੀ ਫਿਰ ਮੈਡਮ ਦੀ ਸਹਿਮਤੀ ਤੇ ਉਹਨਾਂ ਦਾ ਰਿਟਰਨ ਵਿਜ਼ਿਟਰ ਬੁੱਕ ਚ ਹੈਗਾ ਸਾਰਾ ਕਹੋ ਇੱਕ ਸੈਟੀਸਫਾਈ ਫਾਈਲ ਇਹ ਤੁਹਾਡੇ ਨਾਲ ਬਿਲਕੁਲ ਸਹੀ ਜੱਗੀ ਹੈ ਜੀ ਬਿਲਕੁਲ ਜੀ ਮੈਡਮ ਸਾਡੇ ਜਿਹੜੇ ਸਪੋਰਟਸ ਅਫਸਰ ਨੇ ਮੈਂ ਪਹਿਲਾਂ ਵੀ ਕਿਹਾ ਰੁਪਿੰਦਰ ਕੌਰ ਜੀ ਉਹਨਾਂ ਦੀ ਸੁਪਰਵਾਈਜ਼ਨ ਚ ਸਾਰੀ ਮਾਰਕਿੰਗ ਸਭ ਕੁਝ ਵੀ 6 2025 ਦਾ ਯੂਸੀ ਵੀ ਚਲੇ ਗਿਆ ਜੇ ਕੋਈ ਜੇ ਕੋ ਹਾਂਜੀ ਯੂਸੀ ਚਲੇ ਗਿਆ ਜੇ ਯੂਸੀ ਜੇ ਕੁਝ ਗੜਬੜ ਸੀ ਤੇ ਯੂਸੀ ਅਸੈਪਟ ਕਿਉਂ ਕੀਤਾ ਗਿਆ ਜੀ ਠੀਕ ਹੈ ਨਾ ਤੇ ਇਹ ਜਿਹੜਾ ਇੱਕ ਇਹਨਾਂ ਦਾ ਇਹ ਵੀ ਦੂਰ ਸੀਗਾ ਵੀ ਇੱਕ ਜਾਂਦੀ ਵਾਲ ਤੋਂ ਤਾਂ ਟ੍ਰਾਂਸਫਰ ਹੋਂਦੀ ਤੇ ਅੱਠ ਬੱਚਿਆਂ ਦੇ ਨਾਂ ਕੱਟੇ ਗਏ ਸੀ ਸਕੂਲ ਤੋਂ ਮੰਜਿਆ ਵਾਲੀ ਸਕੂਲ ਤੋਂ ਉਹ ਵੀ ਇਹ ਖੁਦ ਆਏਦੇ ਸਾਡੀ ਗ੍ਰਾਂਟ ਜਿਹੜੀ ਬੈਡਮਿੰਟਨ ਕੋਰਟ ਦੀ ਹੈ ਉਸ ਤੋਂ ਬਾਅਦ ਸਤਵੇਂ ਮਹੀਨੇ ਆਉਂਦੇ ਆ ਸਾਡੇ ਮਾਨਯੋਗ ਬੀਪੀਓ ਸਰ ਜੀ ਇਹ ਆਉਂਦੇ ਨੇ ਤੇ ਆ ਕੇ ਰਜਿਸਟਰ ਵਗੈਰਾ ਵੇਖਦੇ ਨੇ ਪਹਿਲਾਂ ਬੱਚਿਆਂ ਵਾਲਾ ਹੀ ਮੇਨ ਵੇਸੇ ਟਾਰਗੇਟ ਉਹਨਾਂ ਦਾ ਕੋਰਟ ਸੀਗਾ ਬੈਡਮਿੰਟਨ ਤੇ ਪਰ ਉਹ ਰਜਿਸਟਰ ਵੇਖਦੇ ਸਾਰੇ ਮੰਗਵਾਉਂਦੇ ਮੇਰੇ ਕੋਲੋਂ ਮੈਂ ਰਜਿਸਟਰ ਲਿਆਈ ਬੱਚਿਆਂ ਵਾਲੇ ਉਹ ਬੱਚੇ ਲੌਂਗ ਐਬਸੈਂਟ ਸੀਗੇ ਜਿਨ੍ਹਾਂ ਦਾ ਪੇਰੈਂਟਸ ਵੱਲੋਂ ਕੋਈ ਕੰਸੈਂਟ ਨਹੀਂ ਆਇਆ ਕਿ ਇਹਨਾਂ ਦੇ ਨਾਮ ਕੱਟ ਦੋ ਜਾਂ ਸਾਨੂੰ ਸਕੂਲ ਲਿਵਿੰਗ ਸਰਟੀਫਿਕੇਟ ਦੇ ਦਿੱਤਾ ਜਾਵੇ ਕੋਈ ਪੇਰੈਂਟਸ ਦਾ ਕੋਈ ਕੰਸੈਂਟ ਨਹੀਂ ਸੀ ਇਸ ਕਰਕੇ ਉਹ ਬੱਚੇ ਲੌਂਗ ਐਬਸੈਂਟ ਸੀ ਨਾ ਕਿ ਅਸੀਂ ਉਹਨਾਂ ਨੂੰ ਹਾਜ਼ਰ ਕਰ ਕਰਕੇ ਅਸੀਂ ਮਿੱਡੇ ਮਿਲ ਚ ਪਾਰੇ ਸੀ ਇਹੋ ਜੀ ਕੋਈ ਗੱਲ ਨਹੀਂ ਹੈਗੀ ਉਹ ਇਹਨਾਂ ਨੇ ਕਿਹਾ ਵੀ ਲੌਗ ਐਬਸੈਂਟੇ ਕੱਟ ਦੋ ਤੇ ਅਸੀਂ ਕੱਟਦੇ ਆਂ ਅਸੀਂ ਕੱਟਣੇ ਸੀ ਪਰ ਨਹੀਂ ਆਏ ਇਸ ਕਰਕੇ ਨਹੀਂ ਕੱਟੇ ਮੈਡਮ ਲਿਟਲ ਬਲੌਕ ਦੇ ਟੀਚਰ ਐਲੀਮੈਂਟਰੀ ਫਤਿਹਗੜ੍ਹ ਚੁੰਗੀਆਂ ਦੇ ਟੀਚਿੰਗ ਉਹ ਉਹਨਾਂ ਦੇ ਹੱਥ 'ਚ ਤਣਾ ਦੇ ਰਿਆ ਤੁਹਾਡੇ ਹੱਥ 'ਚ ਨਹੀਂ ਉਹ ਆਏ ਕੀ ਕਰ ਦੇਖੋ ਜੀ ਮੇਰੇ ਕੋਲ 1 ਲੱਖ ਗ੍ਰਾਂਟ ਜਿਹੜੀ ਸਾਡੀ 160 ਦੀ ਗ੍ਰਾਂਟ ਸੀ 1 ਲੱਖ ਰਿਸ਼ਵਤ ਮੰਗੀ ਜਾ ਰਹੀ ਸੀ ਜਿਹਦਾ ਮੈਂ ਉਸੇ ਕਰਨ ਲਈ ਪਈ ਸਹੀ ਲੱਗੀ ਆ ਹਾਂਜੀ ਜਿਹਦਾ ਮੈਂ ਸਾਫ ਸਾਫ ਵਿਰੋਧ ਕੀਤਾ ਹਾਂਜੀ ਹਾਂਜੀ ਤੇ ਜਿਹਦਾ ਅਸੀਂ ਬੈਡਮਿੰਟਨ ਕੋਰਟ ਬਣਾਇਆ ਬਕਾਇਦਾ ਉਹ ਹੈਨਾ ਇਹ ਸਰ ਭਾਜੀ ਇਹ ਜਿਹੜੀ ਗ੍ਰਾਂਟ ਹੈਗੀ 2022-23 ਦੀ ਸੀ ਜਿਹੜੀ ਸਾਨੂੰ 25 ਚ ਮਿਲ ਰਹੀ ਹੈ ਤੇ ਮਤਲਬ ਕਹਿ ਲੋ ਵੀ ੱਟਕੇ ਨਾ ਦੇ ਦਿੱਤੀ ਜਾਂ ਅਸੀਂ ਲਾ ਵੀ ਦਿੱਤੀ ਹਾਂਜੀ ਨਹੀਂ ਨਾ ਟੀਚਰਾਂ ਦੀ ਗੱਲ ਕਰਾਂ ਕਿ ਉਹਨਾਂ ਦੇ ਨਾਲ ਖੜੇ ਆ ਫਲਾਕ ਪਤੀ ਕਰਦੇ ਹਾਂਜੀ ਤੁਹਾਡੇ ਨਾਲ ਵੀ ਹੈਗੇ ਟੀਚਰ ਫਲਾਕ ਪਤੀ ਕਰਦੇ ਮੈਗਾ ਵੀ ਮੇਖੋ ਇਹ ਮੇਰਾ ਮਸਲਾ ਸੀ ਮੈਂ ਮੇਰਨਾ ਗਲਤ ਹੋਇਆ ਤੇ ਮੈਂ ਬੋਲੀ ਆ ਮੇਰੇ ਕੋ 1 ਲੱਖ ਰਿਸ਼ਵਤ ਮੰਗੀ ਗਈ ਸੀ ਮੈਂ ਕਿੱਥੋਂ ਦੇਣੀ ਸੀ ਦੱਸੋ ਹਾਂਜੀ ਇੱਕ ਆਪਾਂ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਆ ਇਹੋ ਹੀ ਸਾਡੀ ਸਰਵਿਸ ਇਹ ਹੀ ਸਾਡੀ ਜੌਬ ਹੈ ਜੋ ਅਸੀਂ ਹੈਨਾ ਆਪਾਂ ਚਲੋ ਰੁਟੀਨ 'ਚ ਤੇ 1 ਲੱਖ ਜਿਹੜਾ ਦੇਖੋ ਰਿਸ਼ਵਤ ਮੰਗ ਰਿਹਾ ਤੇ ਉਹ ਅਸੀਂ ਕਿੱਥੋਂ ਦੇਣੀ ਸੀ ਅਸੀਂ ਤੇ ਸਾਫ਼ ਸਾਫ਼ ਸੈਟ ਸਰ ਹਰ ਕੰਮ ਸਾਡੇ ਕੋ ਇੱਕ ਇੱਕ ਚੀਜ਼ ਦਾ ਪ੍ਰੂਫ ਹੈਗਾ ਹਰ ਬਿੱਲ ਬਿਲਕੁਲ ਤੁਸੀਂ ਆਲਰੇਡੀ ਟੀਚਰ ਨਾਲ ਗੱਲ ਨਹੀਂ ਕੀਤੀ ਪਲਾਟ ਫਾਡੇ ਗੜ ਜੂਨੀਅਰ ਵਾਲਿਆਂ ਨਾਲ ਜਾਂ ਇਹ ਕਿਨਾਂ ਜੂਨੀਅਰ ਵਾਲਿਆਂ ਨਾਲ ਵੀ ਇਹ ਮੰਨਣਾ ਇਤਨਾ ਕਰਦੇ ਮੈਂ ਕੀਤੀ ਸੀ ਇੱਕ ਦੋ ਜਣਿਆਂ ਨਾਲ ਪਰ ਉਹਨਾਂ ਨੇ ਗੱਲ ਨੂੰ ਇਗਨੋਰ ਜਾਈ ਕੀਤਾ ਮੈਂ ਹੁਣ ਇੱਥੇ ਨਾਮ ਲੈ ਸਕਦੀ ਆ ਸਰਦਾਰ ਜਸਵਿੰਦਰ ਸਿੰਘ ਜੀ ਸਾਡੇ ਜਿਹੜੇ ਬੀਆਰਸੀ ਹੈ ਇਹਨਾਂ ਨੂੰ ਟਾਈਮ ਟੂ ਟਾਈਮ ਮੈਂ ਕਹਿੰਦੀ ਰਹੀ ਆ ਵੀ ਭਾਜੀ ਦੇਖੋ ਵੀ ਕੀ ਹੋ ਰਿਹਾ ਤੁਸੀਂ ਇਸ ਤੇ ਕੋਈ ਗੌਰ ਕਰੋ ਹੈਨਾ ਇੱਕ ਇਹ ਹੋ ਗਏ ਇੱਕ ਦੋ ਹੋਰ ਨੇ ਲੇਡੀਜ਼ ਟੀਚਰਜ਼ ਉਹਨਾਂ ਦਾ ਮੈਂ ਸੌਰੀ ਨਾਮ ਨਹੀਂ ਲੈ ਸਕਦੀ ਚਲੋ ਉਹ ਸਾਹਮਣੇ ਅਜਿੰਦਰ ਸਿੰਘ ਕੱਲ ਕਹਿ ਰਿਹਾ ਵੀ ਇਹ ਵੀ ਸਹੀ ਨਹੀਂ ਮੈਂ ਕਹਾਂ ਵੀ ਇਹ ਤੁਹਾਨੂੰ ਗੱਲ ਕਹਾਂ ਵੀ ਮੈਂ ਮਿਰਤੇ ਬੀਤ ਰਹੀ ਐ ਇਹ ਚੀਜ਼ ਦਾ ਟੌਰਚਰ ਮੈਂ ਹੋ ਰਹੀ ਆ ਭਾਵੇਂ ਉਹ ਕਹ ਲੋ ਵੀ ਗਲਤ ਜਿਹੜਾ ਮੈਂ ਤੁਹਾਨੂੰ ਕਿਹਾ ਵੀ ਉਹਨਾਂ ਦਾ ਨਜ਼ਰੀਆ ਗਲਤ ਠੀਕ ਐ ਦੂਸਰੀ ਗ੍ਰਾਂਟ ਚੋਂ ਜਿਹੜਾ ਰਿਸ਼ਵਤ ਮੰਗਣੀ ਤੀਸਰੀ ਜਿਹੜੀ ਮੇਨ ਇਹਨਾਂ ਨੇ ਬੀਪੀਓ ਜਿਹੜੇ ਸਾਡੇ ਪੋਲਾ ਸਿੰਘ ਜੀ ਹੈ ਇਹਨਾਂ ਨੇ ਗੱਲ ਦੇਖੋ ਮੇਰੀ ਜਾਂ ਸਕੂਲ ਦੀ ਚੱਲ ਰਹੀ ਸੀ ਇਹਨਾਂ ਨੇ ਸਾਡਾ ਜਿਹੜਾ ਆਫੀਸ਼ੀਅਲ ਗਰੁੱਪ ਹੈ ਉਹਦੇ ਵਿੱਚ ਮੇਰੀ ਫੈਮਿਲੀ ਨੂੰ ਵੀ ਟਾਰਗੇਟ ਕਰਕੇ ਕੂੜ ਪ੍ਰਚਾਰ ਕੀਤਾ ਇਹਨਾਂ ਨੇ ਤੇ ਇਸ ਚੀਜ਼ ਦਾ ਵੀ ਮੈਂ ਵਿਰੋਧ ਇਹਨਾਂ ਦਾ ਡੀਐਸਪੀ ਜਿਹੜੇ ਸਾਡੇ ਫਤਿਹਗੜ ਚੂੜੀਆਂ ਨੇ ਐਸਐਸਪੀ ਬਟਾਲਾ ਇਹਨਾਂ ਦੀ ਮ ਰਿਪੋਰਟ ਕੀਤੀ ਹੋਈ ਹੈ ਜਿੱਤੇ ਕਾਰਵਾਈਆਂ ਇਹ ਚੱਲ ਰਹੀਆਂ ਨੇ ਤੇ ਇਹ ਉਹਦੇ ਵੀ ਜਲਦੀ ਇਹਨਾਂ ਨੂੰ سزا ਮਿਲੇਗੀ ਮੈਡਮ ਕਿਸੇ ਵੀ ਟੀਚਰ ਨੇ ਬਹਿ ਕੇ ਮਾਮਲੇ ਨੂੰ ਸੁਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਨਹੀਂ ਜੀ ਨਹੀਂ ਸਭ ਤਮਾਸ਼ਾ ਹੀ ਵੇਖ ਰਹੇ ਆ ਮੈਂ ਤਾਂ ਕਹੂੰਗੀ ਵੀ ਤਮਾਸ਼ਾ ਵੇਖ ਰਹੇ ਆ ਕਿਤੇ ਨਾ ਕਿਤੇ ਇਹ ਵੀ ਉਸ ਸਿਸਟਮ ਦੇ ਕਹਿ लो ਵੀ ਗਲਤ ਸਿਸਟਮ ਦੇ ਬਿਲਕੁਲ ਹਿੱਸਾਈ ਨੇ ਕਿਉਂਕਿ ਮੇਰੇ ਕੋਲ ਰਿਸ਼ਵਤ ਮੰਗਿਆ ਨਹੀਂ ਦਿੱਤੀ ਇਹਨਾਂ ਦਾ ਲੈਣ ਦੇਣ ਫਿਰ ਚੱਲਦਾ ਹੋਏਗਾ ਮੈਂ ਤਾਂ ਸਾਫ਼-ਸਾਫ਼ ਇਹੀ ਕਹੂੰਗੀ